ਫਾਇਦਾ ਗੇਮਾਂ ਦਾ, ਬੱਚਿਆਂ ਨੂੰ ਭਜਾਉਣਾ ਤੇ ਫਿਰ ਉਸ ਤੋਂ ਪ੍ਰਾਈਜ਼ ਦੇਣਾ। ਤੁਸੀਂ ਦੇਖ ਸਕਦੇ ਹੋ ਰੇਸ Saadi Aawaz ਤੇ ਲਾਈਵ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਆ ਕਰਦੇ ਰਹਿੰਦੇ ਆ। ਜੋ ਛੋਟੀ ਬਾਰਾਦਰੀ ਪਟਿਆਲਾ ਦੇ ਜਿਹੜਾ ਅੱਜ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ। ਇੱਥੇ ਰੰਗਾਰੰਗ ਜਿਹੜਾ ਪ੍ਰੋਗਰਾਮ ਹੈ, ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਪੇਰੈਂਟਸ ਸਾਈਡ ਤੇ ਹੋ ਜਾਓ, ਪੇਰੈਂਟਸ ਸਾਈਡ ਤੇ।
ਸਾਈਡ ਤੇ ਇਧਰੋਂ ਜਾਣਾ, ਸਾਈਡ ਤੇ ਹੋ ਜਾ ਪਹਿਲਾਂ, ਸਾਈਡ ਤੇ ਹੋ ਜਾ, ਇਧਰੋਂ ਲਾ, ਸਾਈਡ ਤੇ ਇੱਧਰ, ਅੰਦਰ ਅੰਦਰ ਹੀ ਹੈ ਬੇਟਾ, ਸਾਈਡ ਤੇ ਹੋ ਜਾ।
ਪੇਰੈਂਟਸ ਸਾਈਡ ਤੇ ਕਰ ਦੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਚਿਆਂ ਨੂੰ ਖੜ੍ਹੇ, ਬੱਚਿਆਂ ਨੂੰ ਖੜੇ, ਪਿੱਛੇ ਹੋ ਜਾ।
ਪੇਰੈਂਟਸ ਸਾਈਡ ਤੇ ਹੋ ਜਾਓ, ਪੇਰੈਂਟਸ ਸਾਈਡ ਤੇ ਹੋ ਜਾਓ।
ਸਾਈਡ ਤੇ ਹੋ ਜਾਓ ਜੀ, ਸਾਈਡ ਤੇ ਹੋ ਜਾਓ।
ਵੀਰੇ, ਸਾਈਡਾਂ ਤੇ ਆ ਜਾਓ ਸਾਰੇ ਜਣੇ।
ਦੱਸ ਰਹੇ ਨੇ, ਪੇਰੈਂਟਸ ਸਾਈਡ ਤੇ ਹੋ ਜਾਓ।
ਸਾਈਡ ਤੇ ਹੋ,
ਸਾਈਡ ਤੇ ਹੋ ਜਾਓ, ਪੇਰੈਂਟਸ ਸਾਈਡ ਤੇ।
ਤੁਸੀਂ ਇੱਥੇ ਦੇ ਲਾਈਵ ਤਸਵੀਰਾਂ ਦੇ ਬੱਚੇ ਦੀਆਂ ਤੁਹਾਨੂੰ ਮੈਂ ਦਿਖਾ ਰਿਹਾ ਜੋ ਅੱਜ ਜਨਹਿੱਤ ਸੰਮਤੀ ਵੱਲੋਂ ਵਿਨੋਦ ਸ਼ਰਮਾ ਜੀ ਵੱਲੋਂ ਜੇ ਜਿਹੜਾ ਇਹ ਪ੍ਰੋਗਰਾਮ ਟਾਈਮ ਟੂ ਟਾਈਮ ਕਰਾਇਆ ਜਾਂਦਾ ਇੱਥੇ। ਇਸ ਜਨਹਿੱਤ ਸੰਮਤੀ ਦੀ ਸੁਸਾਇਟੀ ਵੱਲੋਂ ਕਈ ਐਸੇ ਜਿਹੜੇ
ਪਿੱਛੇ ਹੋ ਜਾਓ ਵੀਰੇ ਥੋੜੇ, ਕੋਈ ਗੱਲ ਨਹੀਂ, ਇੱਕ ਮਿੰਟ, ਬੱਚੇ ਸੈੱਟ ਹੋ ਲਓ ਜੀ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ
ਯਾਰ ਪੁਸ਼ ਹੋਊਗਾ ਯਾਰ, ਬੱਚੇ ਪੁਸ਼ ਕਰਨਗੇ, ਬਾਹਰ ਭਜਾ ਦੇਣਾ, ਪੁਸ਼ ਹੋ ਜਾਣਾ ਬੱਚਿਆਂ ਦਾ, ਧੱਕਾ ਵੱਜ ਜਾਣਾ, ਟਰੈਕ। ਹਾਂ ਹਾਂ ਹਾਂ, ਇੱਕਦਮ ਭੱਜਣਗੇ ਨਾ, ਗਿਰ ਜਾਣਾ ਉਹਨਾਂ ਨੇ।
ਉਹ ਦੋ ਟੀਮਾਂ ਬਣਾ ਲਓ, ਬੱਚੇ ਨੇ ਟੀਮਾਂ ਬਣਾ ਲਓ, ਛੋਟੇ ਬੱਚੇ ਨੇ।
ਤੁਸੀਂ ਦੇਖ ਸਕਦੇ ਹੋ ਕਿ ਜਨਹਿੱਤ ਸੰਮਤੀ ਵੱਲੋਂ ਰੰਗਾਰੰਗ ਦਾ ਪ੍ਰੋਗਰਾਮ ਹੈ।
ਪੇਰੈਂਟਸ ਸਾਈਡ ਤੇ ਹੋ ਜਾਓ, ਉਹਨਾਂ ਨੂੰ ਭੱਜ ਲੈਣ ਦਿਓ।
ਇਹ ਰੰਗਾਰੰਗ ਪ੍ਰੋਗਰਾਮ।
ਭੱਜੋ ਭੱਜੋ ਭੱਜੋ, ਚਲੋ ਭੱਜੀਏ ਭੱਜੀਏ।
ਹਾਂ, ਇਕੱਠ ਹੋਣ ਕਰਕੇ ਬੱਚਿਆਂ ਦਾ ਜਿਹੜਾ ਉਹ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ।
ਸੋਰੀ।
ਜਗ੍ਹਾ ਵੀ ਘੱਟ ਹੈ ਨਾ, ਜਗ੍ਹਾ ਵੀ ਘੱਟ ਹੈ।
ਹਾਂ, ਤੁਸੀਂ ਆਪਾਂ ਉਰੇ ਜਿਹੜੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਇੱਥੇ ਸਾਡੇ ਨਾਲ ਜਨਹਿੱਤ ਸੰਮਤੀ ਤੋਂ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਉਹਦੇ ਨਾਲ ਇੱਥੇ ਜਿਹੜੀ ਸਮਾਜ ਸੇਵਾ ਤੌਰ 'ਤੇ ਵਰਕ ਕਰਦੇ ਆ ਰਜਿੰਦਰਾ ਹਸਪਤਾਲ ਦੇ ਗਰੀਬਾਂ ਮਜ਼ਦੂਰਾਂ ਨੂੰ ਦੇਖਦੇ ਆ, ਉਹ ਵੀ ਸਾਡੇ ਨਾਲ ਅਟੈਚ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਤੁਹਾਡਾ ਜੀ, ਕੀ ਮੈਟਰ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਅੱਜ ਜਿਹੜੇ ਇੱਥੇ ਛੋਟਾ ਪੱਧਰੀ ਆਏ ਹੋ, ਬੱਚਿਆਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ ਜਨਹਿੱਤ ਸੰਮਤੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹੋ ਜਿਹੇ ਪ੍ਰੋਗਰਾਮ ਹੋਣੇ ਬਹੁਤ ਜ਼ਰੂਰੀ ਨੇ ਸਮਾਜ ਲਈ। ਇਹਨਾਂ ਬਹੁਤ ਚੰਗਾ ਸੁਨੇਹਾ ਜਾਂਦਾ ਹੈ। ਇੱਕ ਤਾਂ ਵੇਖੋ ਬੱਚੇ ਖੇਡਾਂ ਨਾਲ ਜੁੜਨਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਸਮਾਜ 'ਚ ਇਹ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਚੀਜ਼ਾਂ ਨਾਲ ਸਮਾਜ 'ਚ ਚੰਗਿਆਈ ਪੈਦਾ ਹੁੰਦੀ ਹੈ। ਅੱਜ ਬੱਚਿਆਂ ਦੇ ਪੇਰੈਂਟਸ ਵੀ ਨਾਲ ਆਏ ਨੇ, ਉਹ ਵੀ ਨਾਲ ਦੇਖਣਗੇ, ਉਹਨਾਂ ਨੂੰ ਵੀ ਕੋਈ ਚੰਗਾ ਸੁਨੇਹਾ ਹੈ।
ਅੱਗੇ ਦੇ ਨਾਲ ਆ ਕੇ ਜੇ ਆਪਾਂ ਗੱਲ ਕਰੀਏ, ਜਿੱਥੇ ਅੱਜ ਇਹ ਦਿਨ ਮਨਾਇਆ ਜਾ ਰਿਹਾ, ਇਸ ਸੰਗਰਾਂਦ ਦਾ ਦਿਹਾੜਾ ਵੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੈ। ਪਹਿਲੀ ਗੱਲ ਤਾਂ ਇਹ ਕਿ ਇਹ ਸਰਦਾਰ ਫੌਜਾ ਸਿੰਘ ਦੇ ਨਾਂ ਤੇ ਅੱਜ ਮੈਰਾਥਨ ਹੋ ਰਹੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਹੋ ਰਿਹਾ ਹੈ। ਮੈਂ ਕੁਝ ਕਹਿ ਨਹੀਂ ਸਕਦਾ ਵੀ ਜਿੰਨੀ ਵਧੀਆ ਤਰੀਕੇ ਨਾਲ ਇਹ ਮੈਰਾਥਨ ਕਰਾਈ ਜਾ ਰਹੀ ਹੈ, ਜਿੰਨੇ ਬੱਚੇ ਪਾਰਟੀਸਪੇਟ ਕਰ ਰਹੇ ਨੇ, ਵੱਡੇ ਪਾਰਟੀਸਪੇਟ ਕਰ ਰਹੇ ਨੇ, ਬਹੁਤ ਵਧੀਆ ਜੀ।
ਜਿਵੇਂ ਤੁਸੀਂ ਆਪਣੇ ਵੱਲੋਂ ਵੀ ਸੇਵਾ ਕਰਦੇ ਹੋ, ਰਜਿੰਦਰਾ ਹਸਪਤਾਲ ਦੇ ਵਿੱਚ ਜਾਂਦੇ ਹੋ, ਇਹਨਾਂ ਵੱਲੋਂ ਸੋਸਾਇਟੀਆਂ ਵੱਲੋਂ ਵੀ ਵੱਖ ਵੱਖ ਥਾਵਾਂ 'ਤੇ ਲੋਕਾਂ ਦੇ ਹਿੱਤ ਲਈ ਕੰਮ ਕੀਤੇ ਜਾਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਜੇਕਰ ਸਮਾਜ ਦੇ ਵਿੱਚ ਸਾਰੇ ਲੋਕਾਂ ਨੂੰ ਹੀ ਸਮਾਜ ਪ੍ਰਤੀ ਜਾਗਰੂਕ ਹੋਣਾ ਪਏਗਾ ਤਾਂ ਹੀ ਸਮਾਜ ਦਾ ਭਲਾ ਹੋ ਸਕਦਾ ਹੈ। ਇਹ ਸਰਕਾਰਾਂ ਤੁਹਾਨੂੰ ਕੁਝ ਨਹੀਂ ਕਰਕੇ ਦੇਣਗੀਆਂ।
ਇਹ ਸਾਡੇ ਨਾਲ ਜਨਹਿੱਤ ਸੰਮਤੀ ਦੇ ਨਾਲ ਨਾਲ ਜਿਹੜੇ ਹੋਰ ਸਮਾਜ ਸੇਵੀ ਜਿਹੜੇ ਜੁੜੇ ਹੋਏ ਆ, ਇੱਥੇ ਸਾਡੇ ਨਾਲ ਹੋਰ ਵੀ ਜਿਹੜੇ ਸ਼ਖਸ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਉਰੇ ਦੀਆਂ ਪਹਿਲਾਂ ਕੁਝ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਈਏ ਇਸ ਪ੍ਰੋਗਰਾਮ ਦੇ ਵਿੱਚ।
ਥੋੜਾ ਜਿਹਾ ਢਿੱਲਾ ਤਾਂ ਘੱਟ
ਤੇ ਇੱਧਰੋਂ ਸਾਡੇ ਜੱਗੀ ਜੋ ਬਲਾਕ ਪ੍ਰਧਾਨ ਹੈ, ਉਹ MC ਦੇ ਹੋਣ ਦੇ ਆਪਾਂ ਉਰੇ ਤਾਂ ਜੱਗੀ MC ਪ੍ਰਧਾਨ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਉਰੇ। ਤੇ ਉਰੇ ਜੋ MC ਸਾਨੂੰ ਜੱਗੀ ਜੋ ਪ੍ਰਧਾਨ, ਜੋ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ, ਜਨਹਿੱਤ ਸੰਮਤੀ ਦੇ ਵੀ ਜਿਹੜੀ ਵਾਗਡੋਰ ਹੈ, ਜੋ ਸਟੇਜ ਦੀ ਜਾਂ ਵਾਗਡੋਰ, ਉਹ ਵੀ ਸੰਭਾਲਦੇ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਆਪਾਂ ਉਰੇ ਜੱਗੀ MC ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਪਹਿਲਾਂ ਤਾਂ Saadi Aawaz ਚੈਨਲ ਦਾ, ਹਨਾ, ਤੁਹਾਡਾ ਚੈਨਲ ਦਾ ਮੈਂ ਧੰਨਵਾਦ ਕਰਦਾ। ਅੱਜ ਅਸੀਂ 12ਵੀਂ ਮੈਰਾਥਨ ਕਰਾ ਰਹੇ ਹਾਂ ਜੀ, 12ਵੀਂ ਮੈਰਾਥਨ, ਤੇ 1000 ਦੇ ਕਰੀਬ ਲੋਕ ਇਹ 'ਚ ਭੱਜੇ ਨੇ। 21 ਕਿਲੋਮੀਟਰ, 10 ਕਿਲੋਮੀਟਰ, 5 ਕਿਲੋਮੀਟਰ, 2.5 ਕਿਲੋਮੀਟਰ ਤੇ 1 ਕਿਲੋਮੀਟਰ। ਲੋਕਾਂ 'ਚ ਬੜੀ ਖੁਸ਼ੀ ਆ ਤੇ ਪਟਿਆਲੇ ਨੂੰ ਇਹ ਮਾਣ ਪ੍ਰਾਪਤ ਹੈ ਕਿ ਜ਼ਿਲ੍ਹੇ 'ਚ ਸਾਡੀ ਮੈਰਾਥਨ ਸਭ ਤੋਂ ਵੱਡੀ ਹੁੰਦੀ ਹੈ। ਅਸੀਂ ਸੱਦਾ ਦਿੰਦੇ ਹਾਂ ਵੀ ਆਪਾਂ ਹਿੱਟ ਰਹੀਏ, ਫਿੱਟ ਰਹੀਏ, ਆਪਾਂ ਹੈਲਦੀ ਰਹੀਏ, ਆਪਾਂ ਹੱਸਦੇ ਰਹੀਏ ਤੇ ਲੋਕਾਂ ਨੂੰ ਸੁਨੇਹਾ ਦਈਏ ਵੀ ਸਵੇਰੇ ਉੱਠ ਕੇ ਸੈਰ ਜ਼ਰੂਰ ਕਰੋ।
ਜੱਗੀ ਜੀ, ਇਹਦੇ ਨਾਲ ਅੱਜ ਜਿਹੜਾ ਮੈਰਾਥਨ ਕਰਾਇਆ ਜਾ ਰਿਹਾ, ਇਹਦੇ ਨਾਲ ਨਾਲ ਅੱਜ ਦਿਹਾੜਾ ਵੀ ਹੈਗਾ, ਸੰਗਰਾਂਦ ਦਾ ਦਿਹਾੜਾ, ਕਿਵੇਂ ਦੇਖਦੇ ਹੋ ਤੁਸੀਂ?
ਸੰਗਰਾਂਦ ਦਾ ਦਿਨ ਹੈ ਜੀ, ਇਹ ਤੋਂ ਸੁਭਾਗਾ ਕੀ ਹੋ ਸਕਦਾ ਵੀ ਆਪਾਂ ਸਿਹਤ ਪ੍ਰਤੀ ਆਪਣੇ ਆਪ ਨੂੰ ਜਾਗਰੂਕ ਕਰ ਰਹੇ ਹਾਂ। ਤਾਂ ਸੰਗਰਾਂਦ ਦਾ ਪੰਜਾਬੀ ਸਾਡੇ ਗੁਰਬਾਣੀ ਦੇ ਸੰਦਰਭ ਦੇ ਵਿੱਚ ਅੱਜ ਪਹਿਲਾ ਜਿਹੜਾ ਹੈਗਾ ਦਿਨ ਹੁੰਦਾ ਹੈ ਮਹੀਨੇ ਦਾ। ਸੋ ਪ੍ਰਮਾਤਮਾ ਸਭ ਤੇ ਆਪਣਾ ਚੜ੍ਹਦੀ ਕਲਾ ਰੱਖੇ, ਪ੍ਰਮਾਤਮਾ ਸਭ ਨੂੰ ਆਸ਼ੀਰਵਾਦ ਦੇਵੇ, ਆਪਾਂ ਸਾਰੇ ਹੱਸਦੇ ਵਸਦੇ ਰਹੀਏ। ਦੂਜੀ ਗੱਲ ਹੈਗੀ ਆ ਵੀ ਸੰਸਥਾਵਾਂ ਨੂੰ ਵੀ ਚਾਹੀਦਾ ਵੀ ਇੱਦਾਂ ਦਾ ਇਵੈਂਟ ਕਰਾਉਂਦੇ ਰਹਿਣ। ਸਾਡੀ ਸੰਸਥਾ ਨਾਲ ਜੁੜੋ, ਸਾਨੂੰ ਡੋਨੇਟ ਕਰੋ।
ਜਨਹਿੱਤ ਸਮਿਤੀ ਪਟਿਆਲਾ ਦੇ ਜੇ ਤੁਸੀਂ ਮੈਂਬਰ ਬਣਦੇ ਹੋ, ਤੁਹਾਨੂੰ ਤੁਹਾਡਾ ਇੱਕ ਇੱਕ ਰੁਪਈਆ ਅਸੀਂ ਯੂਟਿਲਾਈਜ਼ ਕਰਾਂਗੇ। ਜਿੱਥੇ ਲੱਗਣਾ ਚਾਹੀਦਾ ਉੱਥੇ ਲਾਵਾਂਗੇ। ਜੇ ਕੋਈ ਇੱਕ ਦਊਗਾ ਤਾਂ ਉਹਨੂੰ ਐਂ ਲੱਗੂ ਮੈਂ 10 ਦਿੱਤੇ ਆ। ਸੋ ਸਾਡੇ ਮੈਂਬਰ ਬਣੋ, being a donor, be a member. ਸੋ ਸਾਡੀ ਕੋਸ਼ਿਸ਼ ਹੈ ਵੀ ਅਸੀਂ ਇੱਦਾਂ ਦੇ ਇਵੈਂਟ ਕਰਵਾਉਂਦੇ ਰਹੀਏ।
ਸਾਡੇ ਉਰੇ ਸ਼ਰਮਾ ਜੀ ਵੀ ਜੁੜ ਕੇ ਚੁੱਕੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਜਨਹਿੱਤ ਸੰਮਤੀ ਵੱਲੋਂ ਜਿਹੜੇ ਪ੍ਰੋਗਰਾਮ ਵੱਖ ਵੱਖ ਅਦਾਰੇ ਕਰਾਏ ਜਾਂਦੇ। ਜੈਸੇ ਸ਼ਰਮਾ ਜੀ, ਜਿਹੜਾ ਅੱਜ ਤੁਸੀਂ ਪ੍ਰੋਗਰਾਮ ਕਰਾ ਰਹੇ, ਕੀ ਕਹਿਣਾ ਚਾਹੁੰਦੇ ਸੀ?
ਸਰ, ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ। ਸਾਡੇ ਅੱਜ ਆਏ ਸੀ ਕੁਲਦੀਪ ਚਾਹਲ ਜੀ ਆਏ ਸੀ ਸਾਡੇ ਗੈਸਟ, ਨਾਲੇ ਬਲਜਿੰਦਰ ਸ਼ਰਮਾ ਜੀ, ਤੇ ਅਸੀਂ ਅੱਜ 1200 ਪਾਰਟੀਸਪੈਂਟ ਨੇ ਪਾਰਟੀਸਪੇਟ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੈ। 21 kilometre, 10 kilometre, 5 kilometre, 2.5 kilometre, 1 kilometre ਛੋਟੇ ਬੱਚੇ।
ਜਿਹੜੀ 2.5 ਕਿਲੋਮੀਟਰ ਦੀ ਡੱਬੇ ਵਾਲੀ ਰਿਫਰੈਸ਼ਮੈਂਟ।
ਤੇ ਸਾਨੂੰ ਬੜੀ ਖੁਸ਼ੀ ਆ, ਸਾਡੇ ਨਾਲ ਤੁਸੀਂ ਜੁੜੋ, ਜਨਹਿੱਤ ਸੰਮਤੀ ਦੇ ਨਾਲ ਜੁੜੋ। ਸਾਡੇ ਹੋਰ ਪ੍ਰੋਜੈਕਟ ਹੈ, ਹੋਰ ਪ੍ਰੋਜੈਕਟ ਹੈ ਜਿਹੜੇ, ਤੇ ਸਾਡੇ ਨਾਲ ਜੁੜੋ, ਸਾਨੂੰ ਅਮਾਉਂਟ ਡੋਨੇਟ ਕਰੋ। ਸਾਡੇ ਪਲਾਂਟੇਸ਼ਨ ਦਾ, ਮੈਡੀਕਲ ਦਾ, ਐਜੂਕੇਸ਼ਨ ਦਾ ਪ੍ਰੋਜੈਕਟ ਚੱਲ ਰਿਹਾ ਸਾਰੇ। ਮੈਂ ਪ੍ਰੋਫੈਸਰ ਸੁੰਦਰ ਜੀ ਵੀ ਆਏ, ਸਾਰੇ ਸਾਡੇ ਬੱਚੇ ਉਹ ਆਏ, ਮੈਂ ਸਭ ਦਾ thanks ਕਰਦਾ।
ਜਨਹਿੱਤ ਸੰਮਤੀ ਨਾਲ ਜੁੜਨ ਵਾਸਤੇ ਲੋਕਾਂ ਨੂੰ ਕੀ ਕਰਨਾ ਪੈਣਾ? ਜਿਹੜੇ ਸਮਾਜ ਸੇਵੀ ਹੋਰ ਵੀ ਹੈਗੇ ਆ, ਉਹਨਾਂ ਨੂੰ ਜੁੜਨ ਵਾਸਤੇ ਕੀ ਕਰਨਾ?
ਸਰ, ਤੁਸੀਂ ਮੈਂਬਰ ਬਣ ਸਕਦੇ ਹੋ, ਤੁਸੀਂ ਸਾਡਾ ਮੰਥਲੀ ਵੀ ਦੇ ਸਕਦੇ ਹੋ, ਡੋਨੇਸ਼ਨ ਵੀ ਦੇ ਸਕਦੇ ਹੋ, ਸਬਸਕ੍ਰਿਪਸ਼ਨ ਵੀ ਦੇ ਸਕਦੇ ਹੋ। ਸਾਨੂੰ ਤੁਸੀਂ ਕਾਲ ਕਰੋਗੇ, ਅਸੀਂ ਤੁਹਾਨੂੰ ਫਾਰਮ ਭਰ ਕੇ ਮੈਂਬਰ ਬਣਾ
ਹਾਂ, ਇਸ ਤਰ੍ਹਾਂ ਹੀ ਜਨ ਸੇਵਾ ਸੰਮਤੀ ਦੇ ਜਿਹੜੇ ਅਲੱਗ-ਅਲੱਗ ਅਦਾਰਿਆਂ ਦੇ ਵਿੱਚ ਪ੍ਰੋਗਰਾਮ ਚੱਲਦੇ ਰਹਿੰਦੇ। ਤੁਸੀਂ ਦੇਖ ਸਕਦੇ ਹੋ ਉਰੇ ਜਿਹੜਾ ਜਨਹਿੱਤ ਸੰਮਤੀ ਵੱਲੋਂ ਜਿਹੜਾ ਫੈਸਲਾ ਆਇਆ ਕਿ run of health and happiness, ਉਹਦੇ ਉੱਤੇ ਬੇਟੀ ਪੜਾਓ ਬੇਟੀ
ਸੋ 21 ਕਿਲੋਮੀਟਰ ਵਾਲੇ ਪਾਰਟਿਸਪੈਂਟਸ ਆਉਣ ਲੱਗੇ ਜੀ, 10 ਕਿਲੋਮੀਟਰ ਵਾਲੇ ਵੀ ਆ ਰਹੇ ਨੇ ਤੇ 5 ਵਾਲੇ ਵੀ ਵਾਪਸ ਮੁੜ ਰਹੇ ਨੇ ਜੀ।
ਪਟਿਆਲਾ
ਸੋ ਆਪਾਂ ਜਿਹੜੇ
ਲੈ ਕੇ ਅਜੇ ਤੁਰੇ ਹਾਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਢੋਲ ਵੱਜਦਾ ਰੱਖੋ ਜੀ, ਢੋਲ ਨਾ ਬੰਦ ਕਰੋ।
ਵੱਖ ਟਾਈਮ ਤੇ ਤੁਹਾਨੂੰ
ਢੋਲ ਵੱਜਦਾ ਰੱਖੋ, ਢੋਲ ਨਾ ਬੰਦ ਕਰੋ।
ਹਾਂਜੀ ਮੈਮ, ਠੀਕ ਹੈ, ਠੀਕ ਹੈ, ਵਧੀਆ।